ਅਗਲੇ ਸੱਤਵੇਂ ਸਵਈਏ 'ਚੋਂ ਦੱਸਦੇ ਨੇ, ਦਾਨਵ ਦੇਵ ਫਨਿੰਦ ਨਿਸਾਚਰ ਭੂਤ ਭਵਿੱਖ ਭਵਾਨ ਜਪੈਂਗੇ। ਇਹ ਸੰਕੇਤਕ ਦਿੱਤੇ ਹੋਏ ਨੇ, ਲੋਕਾਂ ਦੇ ਸੁਭਾਅ ਦੱਸੇ ਹੋਏ ਨੇ। ਦਾਨਵ ਰਾਖਸ਼ ਮਤਲਬ ਜਿਹੜੇ ਸੱਚ ਨੂੰ, ਧਰਮ ਨੂੰ ਨਹੀਂ ਮੰਨਦੇ, ਉਸਦੇ ਵਿਰੋਧੀ ਨੇ, ਉਹ ਸੁਭਾਅ ਵਾਲੇ ਲੋਕ। ਦੇਵ ਜਿਹੜੇ ਆਪਣੇ ਆਪ ਨੂੰ ਧਾਰਮਿਕ ਕਹਿੰਦੇ ਨੇ, ਪਰ ਉਹਨਾਂ ਨੂੰ ਅਸਲ ਧਰਮ ਦਾ ਉਹਨਾਂ ਨੂੰ ਵੀ ਨਹੀਂ ਪਤਾ। ਦੇਵ ਫਨਿੰਦ, ਫਨਿੰਦ ਡੰਗ ਮਾਰਨੇ ਵਾਲੇ, ਜਿਹੜੇ ਮਾਇਆ ਦਾ ਲਾਲਚ ਦਿੰਦੇ ਨੇ, ਲੋਕਾਂ ਨੂੰ ਫਸਾਉਂਦੇ ਨੇ। ਨਿਸਾਚਰ, ਨਿਸਾਚਰ ਤਾਰਾ, ਤਾਰੇ ਦੀ ਜਿਵੇਂ ਰੌਸ਼ਨੀ ਘੱਟ ਹੁੰਦੀ ਆ, ਥੋੜ੍ਹੀ ਬਹੁਤੀ ਰੌਸ਼ਨੀ ਕਰ ਦਿੰਦੇ ਨੇ ਉਹ, ਉਹਨਾਂ ਨੂੰ ਅਸਲੀਅਤ ਦਾ ਜਿਨ੍ਹਾਂ ਨੂੰ ਪਤਾ ਥੋੜ੍ਹਾ ਬਹੁਤਾ, ਉਹ ਲੋਕਾਂ ਨੂੰ ਵੀ ਉਹ ਪ੍ਰਚਾਰ ਕਰਕੇ ਲੋਕਾਂ ਨੂੰ ਸੱਚ ਨਾਲ ਜੋੜਦੇ ਨੇ, ਪਰ ਸਾਰਾ ਨਹੀਂ ਪਤਾ ਉਹਨਾਂ ਨੂੰ। ਦਾਨਵ ਦੇਵ ਫਨਿੰਦ ਨਿਸਾਚਰ, ਇੰਨੇ ਸਾਰੇ ਹਰ ਇੱਕ ਕਿਸਮ ਦੇ ਲੋਕ, ਚੰਗੇ ਬੁਰੇ, ਭੂਤ ਭਵਿੱਖ ਭਵਾਨ ਮਤਲਬ ਆਉਣ ਵਾਲੇ ਸਮੇਂ ਜਾਂ ਬੀਤ ਗਏ ਸਮੇਂ 'ਚ ਪ੍ਰਭ ਨਾਲ ਜੁੜਨਗੇ, ਪ੍ਰਭ ਨੂੰ ਜਪਣਗੇ ਹਰ ਕਿਸਮ ਦੇ ਲੋਕ। ਜੀਵ ਜਿਤੇ ਜਲ ਮੈਂ ਥਲ ਮੈਂ ਪਲ ਹੀ ਪਲ ਮੈਂ ਸਭ ਥਾਪ ਥਪੇਂਗੇ। ਇਹਦੇ ਵਿੱਚ ਇਸ ਲਾਈਨ 'ਚ ਦੱਸਦੇ ਆ ਵੀ ਜਿੰਨੇ ਵੀ ਇਹ ਧਰਤੀ 'ਤੇ ਜੀਵ ਨੇ, ਚਾਹੇ ਆਪਣੇ ਨੂੰ ਵੱਡਾ ਵੱਡਾ ਕਹਾਉਂਦੇ ਨੇ, ਚਾਹੇ ਜਿੰਨੀ ਮਰਜ਼ੀ ਉਹਨਾਂ ਕੋਲ ਪ੍ਰਾਪਰਟੀ ਆ, ਜਿੰਨੇ ਵੀ ਜੀਵ ਨੇ, ਚਾਹੇ ਉਹ ਪਾਣੀ 'ਚ ਨੇ ਜਾਂ ਧਰਤੀ 'ਤੇ ਨੇ, ਜਲ ਮੈਂ ਥਲ ਮੈਂ, ਉਹ ਪਲਾਂ ਦੇ ਵਿੱਚ ਖਤਮ ਹੋ ਜਾਂਦੇ ਨੇ, ਪਲਾਂ ਦੇ ਵਿੱਚ ਜੰਮਦੇ ਨੇ। ਇੱਥੇ ਕੁਛ ਵੀ ਸਥਿਰ ਨਹੀਂ ਹੈਗਾ, ਸਭ ਕੁਛ ਚਲਾਇਮਾਨ ਆ, ਸਭ ਉਹਦੇ ਕੰਟਰੋਲ 'ਚ ਆ। ਕੋਈ ਵੀ ਆਪਣੇ ਆਪ ਨੂੰ ਵੱਡਾ ਨਾ ਸਮਝੇ। ਥਪੇਂਗੇ। ਪੁੰਨ ਪ੍ਰਤਾਪਨ ਬਾੜਤ ਜੈ ਧੁਨ ਪਾਪਨ ਕੇ ਬਹੁ ਪੁੰਜ ਖਪੇਂਗੇ। ਪੁੰਨਾਂ ਦੇ ਪ੍ਰਤਾਪ ਵਧਣਗੇ, ਪਾਪਾਂ ਦੇ ਪੁੰਜ ਵੱਡੇ ਵੱਡੇ ਕੜਾਹੇ, ਪਾਪਾਂ ਦੇ ਵੱਡੇ ਭੰਡਾਰ ਖਤਮ ਹੋ ਜਾਣਗੇ। ਪਾਪਨ ਕੇ ਬਹੁ ਪੁੰਜ ਖਪੇ, ਖੱਪ ਜਾਣਗੇ, ਖਤਮ ਹੋ ਜਾਣਗੇ। ਕਿਸੇ ਨੂੰ ਇੰਨਾ ਹੰਕਾਰ ਨਹੀਂ ਕਰਨਾ ਚਾਹੀਦਾ। ਸਾਧ ਸਮੂਹ ਪ੍ਰਸੰਨ ਫਿਰੇ ਜਗ, ਸ਼ਤਰੂ ਸਭੇ ਅਵਲੋਕ ਚਪੈਂਗੇ। ਸਤਰ ਸਭੇ ਕਹਿੰਦੇ ਸਾਧਾਂ ਦੇ ਸਮੂਹ ਵੀ ਸੱਚਾਈ 'ਤੇ ਚੱਲਣ ਵਾਲੇ ਜਿਹੜੇ ਅਸਲੀਅਤ 'ਤੇ ਚੱਲਦੇ ਨੇ, ਪ੍ਰਸੰਨ ਫਿਰੇ ਜਗ, ਇਹ ਜੱਗ 'ਚ ਖੁਸ਼ ਰਹਿਣਗੇ। ਸ਼ਤਰ ਸਭੇ ਅਵਲੋਕ ਚਪੈਂਗੇ, ਜਿਹੜੇ ਉਹਨਾਂ ਨੂੰ ਬੁਰਾ ਮੰਨਦੇ ਨੇ, ਉਹਨਾਂ ਦਾ ਵਿਰੋਧ ਕਰਦੇ ਨੇ, ਉਹ ਸ਼ਤਰੂ ਨੇ, ਉਹ ਖਤਮ ਹੋ ਜਾਣਗੇ। ਅਵਲੋਕ ਚਪੈਂਗੇ, ਉਹ ਚਿਪ ਜਾਣਗੇ, ਖਤਮ ਹੋ ਜਾਣਗੇ।